ਹੋ ਗੁਰੂ ਨਾਨਕ ਪਿਆਰੇ ਦੀ ਸੰਗ ਤੇ ਸਿਫਤ ਕਰੀ ਨਾ ਜਾਵੇ, ਉਹ ਤਾਰੇ ਸਤਿਗੁਰ ਨੇ ਜਿਨ੍ਹਾਂ ਨੂੰ ਕਿਤੇ ਜਗ੍ਹਾ ਨਾ ਥਿਆਵੇ।
ਹੋਏ ਅੱਕੀ ਅੰਬਲਾ ਤੇ ਸੀ ਰੀਠੇ ਨਾਲ ਰਸਾਂ ਦੇ ਭਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਤੈਂ ਵਿੱਚ ਪਹਾੜਾਂ ਦੇ ਜਾ ਕੇ ਤਾਰਿਆ ਬਲੀ ਕੰਧਾਰੀ, ਜਲ ਖਿੱਚ ਲਿਆ ਬੌਲੀ ਦਾ ਰੋਕੀ ਪੰਜੇ ਉੱਪਰ ਪਹਾੜੀ।
ਹੋ ਜਦ ਚਰਨੀ ਡਿੱਗ ਪਿਆ ਸੀ ਉਹਦੇ ਪਾਪ ਤਰਨ ਜੋ ਹਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਵਿੱਚ ਸੰਗਲਾ ਦੀਪ ਦੇ ਜੀ ਰਾਜੇ ਸੁਣੀ ਆਪ ਦੀ ਬਾਣੀ, ਨਿਤ ਕਰੇ ਅਡੀਕਾਂ ਨੂੰ ਉਸ ਨੂੰ ਭਾਵੇ ਅੰਨ ਨਾ ਪਾਣੀ।
ਹੋ ਪੜੇ ਅੰਮ੍ਰਿਤ ਬਾਣੀ ਨੂੰ ਸੁੱਕਾ ਬਾਗ ਹਰਾ ਸੀ ਕਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਹੋ ਵਿੱਚ ਸ਼ਹਿਰ ਤਨੰਬੇ ਦੇ, ਵਿੱਚ ਸ਼ਹਿਰ ਤਨੰਬੇ ਦੇ ਜਾ ਕੇ ਸੱਜਣ ਠੱਗ ਨੂੰ ਤਾਰਿਆ, ਸੁਣੀ ਅਰਜ਼ ਗਰੀਬਾਂ ਦੀ ਤੈਂ ਦੁਖੀਆਂ ਦਾ ਦਰਦ ਨਿਵਾਰਿਆ।
ਉਹ ਬਾਲੇ ਮਰਦਾਨੇ ਨੂੰ ਲੈ ਕੇ ਸੰਗ ਉਸ ਦੇ ਘਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਇੱਕ ਲੜਕੀ ਰਾਜੇ ਦੀ ਜਦ ਉਹ ਜੰਜ ਚੜਨ ਨੂੰ ਜਾਵੇ, ਤੇਰੀ ਬਾਣੀ ਦਾਤਾ ਜੀ ਉਸ ਨੂੰ ਨਾਰੀਆਂ ਪੁਰਸ਼ ਬਣਾਵੇ।
ਉਹ ਜਿੱਥੇ ਆਪ ਖਲੋ ਜਾਂਦੇ ਉਣਕੇ ਵਿਗੜੇ ਕਾਰਜ ਸਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਕੌਰੂ ਭੁੱਖਾ ਮਾਇਆ ਦਾ ਜੀ ਨੇ ਜੋੜੇ ਬਹੁਤ ਖਜ਼ਾਨੇ, ਉਹਨੂੰ ਗਿਆਨ ਕਰਾਤਾ ਸੀ ਦੇ ਕੇ ਸੂਈ ਸੰਗ ਬਹਾਨੇ।
ਉਹ ਮਾਇਆ ਸੰਗ ਜਾਂਦੀ ਨਾ ਇੱਥੇ ਬਹੁਤ ਜੋੜ ਕੇ ਤਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਹੋ ਫੜ ਕੇ ਮਰਦਾਨੇ ਨੂੰ ਕੌਡਾ ਵਿੱਚ ਕੜਾਹੇ ਸੁੱਟਦਾ, ਪਛਤਾਉਂਦਾ ਵੇਲੇ ਨੂੰ ਭੋਲਾ ਮੀਰ ਦੜਾ ਦੜ ਪਿੱਟਦਾ।
ਹੋ ਕਰੀ ਨਜ਼ਰ ਮਿਹਰ ਦੀ ਤੂੰ ਉਹਦੇ ਤਪੇ ਕੜਾਹੇ ਠਰ ਗਿਆ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਮੈਂ ਔਗਣ ਹਾਰਾ ਜੀ ਮੇਰੇ ਵਿੱਚ ਨਹੀਂ ਗੁਣ ਕੋਈ, ਤੇਰੇ ਦਰ ਆ ਕੇ ਤਾਂ ਮਿਲਦੀ ਨਿਰਗੁਣੀਆਂ ਨੂੰ ਢੋਈ।
ਹੋਇਓ ਸ਼ਹਿਰ ਬਰਾੜ ਕਹੇ ਬਾਣੀ ਅੰਮ੍ਰਿਤ ਰੂਪੀ ਭਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਜੀਵ ਕਰੋੜਾਂ ਤਰ ਗਏ।